ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਅਸੀਂ ਅੱਜ ਲੱਗੇ ਬਣਾਉਣ ਪਾਵ ਭਾਜੀ। ਤੇ ਇਹ ਕੁੱਕਰ ਰੱਖ ਦਿੱਤਾ ਉੱਤੇ। ਤੇ ਇਹਦੇ ਵਿੱਚ ਹੁਣ ਓਲਿਵ ਆਇਲ ਪਾਵਾਂਗੇ ਅਸੀਂ। ਥੋੜ੍ਹਾ ਜਿਹਾ ਆਇਲ ਪਾਇਆ, ਛੋਟੀ ਕੜਛੀ, ਜ਼ਿਆਦਾ ਨਹੀਂ ਪਾਇਆ ਕਿਉਂਕਿ ਦੁਬਾਰਾ ਵੀ ਤੜਕਾ ਦੇਣਾ ਇਹਨੂੰ। ਤੇ ਉਹਦੇ ਵਾਸਤੇ ਮੈਂ ਲਿਆ ਆ, ਇਹ ਗੋਭੀ ਲਈ ਹੈ ਥੋੜ੍ਹੀ ਜਿਹੀ, ਦੋ ਮੈਂ ਆਲੂ ਲਏ ਆ, ਦੋ ਹੀ ਗਾਜਰਾਂ ਲਈਆਂ, ਹਰੇ ਮਟਰ ਲਏ ਕੌਲੀ ਇੱਕ, ਤੇ ਆਹ ਦੋ ਟਮਾਟਰ ਤੇ ਪੰਜ ਤੋਂ ਛੇ ਹਰੀਆਂ ਮਿਰਚਾਂ। ਤੇਲ ਗਰਮ ਹੋ ਗਿਆ, ਹੁਣ ਅਸੀਂ ਪਾਵਾਂਗੇ ਇਹਦੇ 'ਚ ਜੀਰਾ, 1 ਚਮਚ ਜੀਰਾ। ਇਹ ਥੋੜ੍ਹੀ ਅਸੀਂ ਦੇਗੀ ਮਿਰਚ ਪਾ ਲਾਂਗੇ ਵਿੱਚ ਕਲਰ ਵਾਸਤੇ। ਇਹ ਪਾਵ ਭਾਜੀ ਮਸਾਲਾ, ਇਹ ਥੋੜ੍ਹਾ ਅਸੀਂ ਜ਼ਿਆਦਾ ਪਾਣਾ। ਵੱਡਾ ਚਮਚ ਪਾਇਆ ਇੱਕ। ਤੇ ਹੁਣ ਅਸੀਂ ਪਾ ਦਾਂਗੇ ਟਮਾਟਰ ਤੇ ਹਰੀਆਂ ਮਿਰਚਾਂ। ਥੋੜ੍ਹਾ ਜਿਹਾ ਭੁੰਨਣਾ ਇਹਨਾਂ ਨੂੰ ਜੀ। ਨਮਕ ਪਾ ਦਾਂਗੇ, ਕਿਉਂਕਿ ਨਮਕ ਨਾਲ ਜਲਦੀ ਟਮਾਟਰ ਗਲ ਜਾਂਦਾ ਹੈ। ਥੋੜ੍ਹਾ ਹੀ ਪਾਵਾਂਗੇ, ਕਿਉਂਕਿ ਦੁਬਾਰਾ ਵੀ ਮਸਾਲੇ ਪਾਣੇ ਆ। ਤੇ ਆਹ ਜਿਹੜੀਆਂ ਸਬਜ਼ੀਆਂ ਸੀਗੀਆਂ, ਇਹਨਾਂ ਨੂੰ ਵਿੱਚ ਪਾ ਦਾਂਗੇ। ਤੇ ਵਿੱਚ ਸ਼ਿਮਲਾ ਮਿਰਚ ਵੀ ਪਾ ਸਕਦੇ ਹੋ।
ਇਹ ਦੇਖੋ। ਤੇ ਉਹ ਵੀ ਤੁਸੀਂ ਪਾ ਸਕਦੇ ਕਲਰ ਵਾਸਤੇ ਜਾਂ ਬੀਟਰੂਟ, ਉਹਦੇ ਨਾਲ ਕਲਰ ਬਹੁਤ ਸੋਹਣਾ ਆਉਂਦਾ ਉਹਦੇ ਨਾਲ ਵੀ, ਉਹ ਵੀ ਤੁਸੀਂ ਪਾ ਸਕਦੇ ਹੋ ਜੇ ਹੋਣ ਕੋਲ ਤਾਂ। ਥੋੜ੍ਹੀ ਜਿਹੀ ਕਾਲੀ ਮਿਰਚ ਦਾ ਪਾਊਡਰ ਪਾ ਦਾਂਗੇ। ਥੋੜ੍ਹਾ ਜਿਹਾ ਹੀ ਪਾਣੀ ਪਾ ਦਾਂਗੇ। ਮੇਰੇ ਕੋਲ ਮਸਾਲੇ ਵਾਲਾ ਪਾਣੀ ਸੀਗਾ, ਉਹੀ ਮੈਂ ਪਾਤਾ ਵਿੱਚ। ਤੇ ਅਸੀਂ ਪਾਣੀ ਜ਼ਿਆਦਾ ਨਹੀਂ ਅਸੀਂ ਪਾਣਾ, ਜਿੰਨੀਆਂ ਕੁ ਸਬਜ਼ੀਆਂ ਹੈ ਨਾ ਵਿੱਚ ਹੋ ਜਾਣ। ਥੋੜ੍ਹਾ ਜਿਹਾ ਹੋਰ ਪਾਵਾਂਗੇ। ਹੁਣ ਇਹਨੂੰ ਬੰਦ ਕਰਕੇ ਵਿਸਲਾਂ ਲਵਾਵਾਂਗੇ। ਚਾਰ ਤੋਂ ਪੰਜ ਵਿਸਲਾਂ ਲਵਾਉਣੀਆਂ ਅਸੀਂ ਤੇ ਉਸ ਤੋਂ ਬਾਅਦ ਇਹਨੂੰ ਤੜਕਾ ਦੇਵਾਂਗੇ। ਜਿੰਨੀ ਦੇਰ ਨੂੰ ਸਾਡੀ ਹੈ ਨਾ ਇੱਧਰ ਸਬਜ਼ੀ ਰੈਡੀ ਹੋਣੀ ਹੈ ਪਾਵ ਭਾਜੀ ਦੀ, ਤੇ ਇੱਧਰ ਅਸੀਂ ਤੜਕਾ ਰੈਡੀ ਕਰ ਲਾਂਗੇ। ਤੇ ਆਹ ਓਲੀਵ ਆਇਲ ਪਾਇਆ ਇੱਕ ਕੜਛੀ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਦਾਂਗੇ ਪਿਆਜ਼। ਸੌਰੀ, ਇਹ ਇੰਨਾ ਮੈਂ ਬਟਰ ਲਿਆ ਹੈ, ਇਹ ਬਟਰ ਵੀ ਵਿੱਚ ਪਾ ਲਾਂਗੇ, ਕਿਉਂਕਿ ਇਹਦੇ ਨਾਲ ਬਹੁਤ ਟੇਸਟ, ਸੌਰੀ, ਬਹੁਤ ਟੇਸਟ ਆਉਂਦਾ ਇਹਦੇ ਨਾਲ। ਪਾਣੀ ਸੀਗਾ ਵਿੱਚ ਨਾ ਬਟਰ 'ਚ ਤੇ। ਤੇ ਬਟਰ ਨਾਲ ਬਹੁਤ ਟੇਸਟ ਆਉਂਦਾ ਹੈ, ਤੇ ਇਹ ਜ਼ਰੂਰ ਪਾਣਾ। ਤੇ ਹੁਣ ਹੈ ਨਾ ਮੈਲਟ ਹੋ ਗਿਆ ਹੈ ਬਟਰ, ਇਹਦੇ ਵਿੱਚ ਪਾ ਦਾਂਗੇ ਪਿਆਜ਼। ਛੋਟੇ ਛੋਟੇ ਪਿਆਜ਼ ਕੱਟੇ ਮੈਂ ਦੋ।
ਤੇ ਇੱਕ ਸ਼ਿਮਲਾ ਮਿਰਚ ਕੱਟੀ ਛੋਟੀ ਛੋਟੀ ਆ ਵੀ, ਤੇ ਥੋੜ੍ਹੇ ਜਿਹੇ ਅੱਧੀ ਕੌਲੀ ਮਟਰ ਹੈਗੇ। ਪਹਿਲਾਂ ਪਿਆਜ਼ ਭੁੰਨਾਂਗੇ, ਫਿਰ ਮਟਰ ਤੇ ਉਹ ਪਾ ਦਾਂਗੇ ਵਿੱਚ ਸ਼ਿਮਲਾ ਮਿਰਚ। ਚੰਗੀ ਤਰ੍ਹਾਂ ਭੁੰਨਣਾ ਇਹਨਾਂ ਨੂੰ ਜੀ। ਤੇ ਪਿਆਜ਼ ਨਾ ਭੁੱਜ ਗਿਆ, ਪਿੰਕ ਪਿੰਕ ਹੋ ਗਿਆ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਮਟਰ ਤੇ ਸ਼ਿਮਲਾ ਮਿਰਚ। ਹੁਣ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨਣਾ ਹੈ। ਇਹ ਹੁਣ ਅਸੀਂ ਦੇਖਦੇ ਹਾਂ ਨਾ, ਸਬਜ਼ੀਆਂ ਹੋ ਗਈਆਂ ਤੇ ਸਬਜ਼ੀਆਂ ਹੋ ਗਈਆਂ, ਇੱਧਰ ਸਾਡਾ ਮਸਾਲਾ ਵੀ ਭੁੱਜ ਚੁੱਕਿਆ ਹੋਇਆ। ਤੇ ਹੁਣ ਇਹਨਾਂ ਨੂੰ ਥੋੜ੍ਹਾ ਪਹਿਲਾਂ ਪਾਣੀ ਕੱਢ ਲਵਾਂਗੇ ਇਹਦੇ ਚੋਂ, ਕਿਉਂਕਿ ਪਾਣੀ ਜਿਹੜਾ ਕੱਢ ਲਵਾਂਗੇ, ਉਹਨਾਂ ਕੱਢਣ ਦੇ ਬਾਅਦ ਜਲਦੀ ਮੈਸ਼ ਹੋ ਜਾਂਦੀ ਹੈ ਸਬਜ਼ੀ। ਡੋਂਗੇ ਵਿੱਚ ਹੀ ਕੱਢ ਲੈਣੀ। ਇਹਦੇ ਵਿੱਚ ਥੋੜ੍ਹਾ ਪਾਣੀ ਅਸੀਂ ਕੱਢ ਲਵਾਂਗੇ। ਇਹ ਪਾਣੀ ਸੁੱਟਣਾ ਨਹੀਂ ਹੈ, ਦੁਬਾਰਾ ਫੇਰ ਇਹਦੇ ਵਿੱਚ ਹੀ ਅਸੀਂ ਪਾ ਦੇਣਾ ਜਦੋਂ ਤੜਕਾ ਲਗਾਉਣਾ ਨਾ ਇਹਨੂੰ। ਤੇ ਆਹ ਦੇਖੋ, ਬਹੁਤ ਸੋਹਣਾ ਹੈ ਨਾ ਬਣ ਚੁੱਕਿਆ। ਤੇ ਤੁਸੀਂ ਇਹਨੂੰ ਸਾਰੇ ਨੂੰ ਮੈਸ਼ ਕਰ ਲੈਣਾ ਚੰਗੀ ਤਰ੍ਹਾਂ। ਇਹ ਸਾਰੀ ਹੈ ਨਾ ਹੁਣ ਮੈਸ਼ ਹੋ ਗਈ ਹੈ ਤੇ ਗੈਸ ਅਸੀਂ ਤੜਕੇ ਵਾਲੀ ਵੀ ਔਨ ਕਰ ਦਿੱਤੀ ਹੈ, ਥੋੜ੍ਹਾ ਗਰਮ ਹੋ ਜਾਏ ਤੜਕਾ। ਤੇ ਹੁਣ ਅਸੀਂ ਮਸਾਲੇ ਪਾਵਾਂਗੇ ਤੜਕੇ ਦੇ ਵਿੱਚ ਜਿਹੜੇ ਹੈ ਨਾ ਪਾਣੇ, ਮਸਾਲੇ ਸਾਰੇ ਹੀ ਪਾਵਾਂਗੇ ਹੁਣ।
ਨਮਕ ਅਸੀਂ ਹੈ ਨਾ ਪਹਿਲਾਂ ਪਾ ਚੁੱਕੇ ਦੇ ਹਾਂ ਤੇ ਨਮਕ ਅਸੀਂ ਹੋਰ ਨਹੀਂ ਪਾਣਾ ਹੈਗਾ, ਕਿਉਂਕਿ ਜ਼ਿਆਦਾ ਨਮਕ ਨਾ ਹੋ ਜਾਏ ਵਿੱਚ। ਤੇ ਇਹਦੇ ਵਿੱਚ ਹੁਣ ਪਾਵਾਂਗੇ ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਹਰੀਆਂ ਪਾਈਆਂ ਹੋਈਆਂ ਵਿੱਚ ਮੈਂ ਮਿਰਚਾਂ, ਹੈ ਨਾ। ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਛੋਟਾ ਚਮਚ। ਆ ਗਿਆ ਗਰਮ ਮਸਾਲਾ। ਤੇ ਥੋੜ੍ਹੀ ਜਿਹੀ ਕਲਰ ਵਾਲੀ ਮਿਰਚ ਪਾਵਾਂਗੇ। ਪਹਿਲਾਂ ਵੀ ਮੈਂ ਪਾਈ ਸੀ, ਥੋੜ੍ਹੀ ਜਿਹੀ ਹੋਰ ਪਾ ਲਈ ਤੜਕੇ ਵਿੱਚ ਵੀ। ਤੇ ਥੋੜ੍ਹਾ ਜਿਹਾ ਪਾਵ ਭਾਜੀ ਮਸਾਲਾ ਪਾ ਲਾਂਗੇ ਵਿੱਚ, ਜ਼ਿਆਦਾ ਨਹੀਂ, ਕਿਉਂਕਿ ਪਹਿਲਾਂ ਵੀ ਪਾਇਆ ਹੋਇਆ, ਇਸ ਕਰਕੇ ਮੈਂ ਥੋੜ੍ਹਾ ਹੀ ਪਾਇਆ ਹੁਣ। ਥੋੜ੍ਹਾ ਜਿਹਾ ਨਾ ਭੁੱਜ ਜੇ, ਵਿੱਚ ਮਸਾਲੇ ਪਾਏ ਆ। ਥੋੜ੍ਹਾ ਕਾਲੀ ਮਿਰਚ ਦਾ ਪਾਊਡਰ ਪਾ ਲਾਂਗੇ, ਪਹਿਲਾਂ ਵੀ ਮੈਂ ਪਾਇਆ ਤੇ ਦੁਬਾਰਾ ਪਾ ਤਾ ਥੋੜ੍ਹਾ ਜਿਹਾ। ਤੇ ਹੁਣ ਤੜਕਾ ਭੁੱਜ ਗਿਆ ਤੇ ਇਹਨੂੰ ਇਹਦੇ ਵਿੱਚ ਪਾ ਦਾਂਗੇ ਹੁਣ। ਥੋੜ੍ਹੀ ਜਿਹੀ ਗੈਸ ਘੱਟ ਕਰ ਦਾਂਗੇ, ਹੈ ਨਾ, ਇੱਦਾਂ ਛਿੱਟਾਂ ਬਹੁਤ ਪੈਂਦੀਆਂ। ਤੇ ਦੇਖੋ, ਬਹੁਤ ਸੋਹਣੀ ਬਣੀ ਹੈ ਸਬਜ਼ੀ। ਤੇ ਆਹ ਜਿਹੜਾ ਪਾਣੀ ਹੈ ਸਾਡੇ ਕੋਲ, ਅਸੀਂ ਇਹ ਵੀ ਵਿੱਚੇ ਪਾ ਦਾਂਗੇ ਅਸੀਂ। ਕਿਉਂਕਿ ਥੋੜ੍ਹੀ ਹੋਏ ਹੈ ਨਾ, ਨਰਮ ਨਰਮ ਹੀ ਬਣੀ ਹੋਏ ਪਾਵ ਭਾਜੀ, ਜਿਹੜੀ ਪਾਓ ਦੇ ਨਾਲ ਵੀ ਲੱਗ ਸਕੇ। ਤੇ ਕਿਉਂਕਿ ਜ਼ਿਆਦਾ ਡਰਾਈ ਜਿਹੜੀ ਉਹ ਵੀ ਨਹੀਂ ਹੈ ਨਾ ਸਵਾਦ ਲੱਗਦੀ। ਤਾਂ ਅਸੀਂ ਇਹ ਸਾਰਾ ਪਾਣੀ ਹੈ ਨਾ ਵਿੱਚ ਪਾ ਦਾਂਗੇ। ਥੋੜ੍ਹਾ ਜਿਹਾ ਇਹਨੂੰ ਰਿੰਨ੍ਹ ਲਵਾਂਗੇ, ਜਿਹੜਾ ਮਸਾਲੇ ਮਿਕਸ ਹੋ ਜਾਣ ਚੰਗੀ ਤਰ੍ਹਾਂ।
ਤੇ ਅਸੀਂ ਪਾਓ ਜਿਹੜੇ ਅਸੀਂ ਰੈਡੀਮੇਡ ਲਿਆਂਦੇ ਹੋਏ ਆ, ਤੇ ਇਹਨਾਂ ਨੂੰ ਨਾਲ ਅਸੀਂ ਕਰਾਂਗੇ ਇਹਨਾਂ ਨੂੰ ਥੋੜ੍ਹਾ ਜਿਹਾ ਬਟਰ ਲਗਾ ਕੇ ਗਰਮ। ਤੇ ਨਾਲ ਅਸੀਂ ਬਣਾਈ ਹੈ ਚਟਨੀ। ਤਾਂ ਮੈਂ ਚਟਨੀ ਬਣਾਈ ਹੈ ਨਾਲ, ਲੰਬੇ ਲੰਬੇ ਪਿਆਜ਼ ਕੱਟ ਕੇ ਨਾ ਧੋ ਲਿਆ ਤੇ ਪੁਦੀਨਾ ਵਿੱਚ ਪਾ ਕੇ, ਹਰਾ ਧਨੀਆ, ਕਾਲੀ ਮਿਰਚ ਤੇ ਨਮਕ ਪਾ ਕੇ ਇਹਨੂੰ ਮੈਂ ਬਣਾ ਲਿਆ ਸੀਗਾ। ਤੇ ਨਾਲ ਇਹ ਹੈ ਨਾ ਚਟਨੀ ਵਾਲੇ ਨਾਲ ਪਿਆਜ਼ ਹੋਣ, ਫੇਰ ਸਵਾਦ ਆਉਂਦਾ ਪਾਵ ਭਾਜੀ ਦਾ ਵੀ। ਤੇ ਰੈਡੀ ਹੋ ਚੁੱਕੀ ਹੈ ਤੇ ਤੁਹਾਨੂੰ ਨਾ ਟੇਸਟ ਕਰਕੇ ਦੱਸਦੇ ਹਾਂ ਨਾਲ ਪਾਓ ਵੀ ਬਣਾ ਕੇ। ਹਾਂਜੀ, ਅੱਜ ਜੀ ਸਾਡੀ ਹੈ ਨਾ ਪਾਵ ਭਾਜੀ ਰੈਡੀ ਹੋ ਗਈ ਹੈ ਤੇ ਅਸੀਂ ਪਾਓ ਵੀ ਨਾਲ ਇਹਨਾਂ ਨੂੰ ਗਰਮ ਕਰ ਲਿਆ, ਥੋੜ੍ਹੀ ਜਿਹੀ ਸਬਜ਼ੀ ਲਗਾ ਕੇ ਤਵੇ ਤੇ ਬਟਰ ਲਗਾ ਕੇ, ਤੇ ਬਹੁਤ ਹੀ ਵਧੀਆ, ਬਹੁਤ ਸਵਾਦ ਬਣੀ ਹੈਗੀ ਹੈ। ਤੇ ਤੁਸੀਂ ਵੀ ਘਰੇ ਬਣਾਉਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।